ਤੁਹਾਡੇ ਘਰੇ ਐਂਟਰ ਹੋਇਆ, ਦਫ਼ਤਰ ਦੇ ਵਿੱਚ ਅਸੀਂ ਵੜੇ ਤਾਂ ਸਭ ਤੋਂ ਪਹਿਲਾਂ ਮੇਰੀ ਨਜ਼ਰ ਜਿਹੜੀ ਹੈ ਸੰਤਾਂ ਦੀ ਤਸਵੀਰ ਵੱਲ ਨੂੰ ਪਈ। ਤੁਹਾਡਾ ਸੰਤਾਂ ਦੇ ਨਾਲ ਕਾਫੀ ਵਾਹ ਵਾਸਤਾ ਵੀ ਰਿਹਾ, ਤੁਸੀਂ ਉਹਨਾਂ ਦੇ ਨਾਲ ਰਹੇ ਹੋ ਸਮਾਂ। ਮੈਂ ਜ਼ਰੂਰ ਇੱਕ ਵਾਰੀ ਚਾਹੁੰਦਾ ਕਿ ਉਹ ਸਮਾਂ ਇੱਕ ਵਾਰੀ ਆਪਾਂ ਫੇਰ ਅੱਜ ਯਾਦ ਕਰਦੇ ਹਾਂ।
ਜਿੱਥੇ ਉਹ ਉਸ ਸੰਘਰਸ਼ ਨੂੰ ਲੈ ਕੇ ਆਪਦੀ ਕਮਿਟਮੈਂਟ ਜਾਂ ਆਪਦੀ ਰਣਨੀਤੀ ਦੀ ਗੱਲ ਕਰਦੇ ਸੀ, ਸਾਡੇ ਨਾਲ ਤੇ ਉਹ ਜਿਸ ਤਰ੍ਹਾਂ ਵੱਡੇ ਬੱਚਿਆਂ ਨਾਲ ਗੱਲਾਂ ਕਰਦੇ ਨੇ, ਉਹ ਵੀ ਕਰਦੇ ਰਹੇ ਨੇ, ਹਾਸੇ-ਠੱਠੇ ਵਾਲੀਆਂ ਕਰਦੇ ਰਹੇ ਨੇ। ਪਰ ਇੱਕ ਜਿਸ ਮਨੁੱਖ 'ਚੋਂ ਧਰਮ ਝਲਕਦਾ ਹੀ ਨਹੀਂ ਸੀ, ਛਲਕਦਾ ਸੀ, ਤੇ ਜਿਸ ਮਨੁੱਖ 'ਚ ਕੇਵਲ ਰਾਜਨੀਤੀ ਨਹੀਂ ਕਿ ਉਹ ਰਾਜਨੀਤੀ ਨੂੰ ਸਮਝਦਾ ਸੀ, ਭਾਵੇਂ ਕਿ ਅਜੇ ਉਹ ਪੰਜ ਕਲਾਸਾਂ ਵੀ ਪੂਰੀਆਂ ਨਹੀਂ ਸੀ ਪੜ੍ਹੇ, ਔਰ ਇੰਨੇ ਸੁਚੇਤ ਰਾਜਨੀਤੀ ਬਾਰੇ ਤੇ ਵਿਰੋਧੀ ਦੀ ਮਨਸ਼ਾ ਨੂੰ ਸਮਝ ਕੇ ਆਪਦੀ ਪ੍ਰਤੀਕਿਰਿਆ ਦੇਣ ਵਾਲੇ, ਤੇ ਪ੍ਰਤੀਕਿਰਿਆ ਅਜਿਹੀ ਹੁੰਦੀ ਸੀ ਕਿ ਜਿਹੜੀ ਵਾਕਿਆ ਹੀ ਜਿਹਦੇ ਚੋਂ ਇਹ ਸਪਸ਼ਟ ਹੁੰਦਾ ਸੀਗਾ ਕਿ ਵਾਕਿਆ ਯਾਰ ਇਹ ਗੱਲ ਜਿਹੜੀ ਹੈ ਸਹੀ ਹੈ, ਕਦੀ ਸੋਚ ਨਹੀਂ ਸਕਦਾ ਕੋਈ ਹੋਰ। ਕੌਮ ਤਦ ਹੀ ਪ੍ਰਾਪਤੀ ਕਰ ਸਕਦੀ ਹੈ ਜੇ ਕੌਮ ਇਕੱਠੀ ਹੋ, ਕੌਮ ਦੇ ਵਿੱਚ ਏਕਾ ਹੋ।
ਤੁਹਾਡੇ ਘਰੇ ਐਂਟਰ ਹੋਇਆ, ਦਫ਼ਤਰ ਦੇ ਵਿੱਚ ਅਸੀਂ ਵੜੇ ਤਾਂ ਸਭ ਤੋਂ ਪਹਿਲਾਂ ਮੇਰੀ ਨਜ਼ਰ ਜਿਹੜੀ ਹੈ ਉਹ ਸੰਤਾਂ ਦੀ ਤਸਵੀਰ ਵੱਲ ਨੂੰ ਪਈ। ਤੁਹਾਡਾ ਸੰਤਾਂ ਦੇ ਨਾਲ ਕਾਫੀ ਵਾਹ ਵਾਸਤਾ ਵੀ ਰਿਹਾ, ਤੁਸੀਂ ਉਹਨਾਂ ਦੇ ਨਾਲ ਰਹੇ ਹੋ ਸਮਾਂ। ਮੈਂ ਜ਼ਰੂਰ ਇੱਕ ਵਾਰੀ ਚਾਹੁੰਦਾ ਕਿ ਉਹ ਸਮਾਂ ਇੱਕ ਵਾਰੀ ਆਪਾਂ ਫੇਰ ਅੱਜ ਯਾਦ ਕਰਦੇ ਹਾਂ ਵੀ ਜਦੋਂ ਪੰਥਕ, ਇਸ ਕਰਕੇ ਮੈਂ ਤੁਹਾਨੂੰ ਕਿਹਾ ਕਿ ਪੰਥਕ ਅਤੇ ਰਾਜਨੀਤਿਕ ਜਿਹੜੇ ਆਗੂ ਨੇ ਪੰਜਾਬ ਦੇ ਉਹ ਸਾਡੇ ਨਾਲ ਆ। ਉਸ ਸਮੇਂ ਦੀ ਕੋਈ, ਅੱਜ ਦੇ ਸਮੇਂ ਦੀ ਕੋਈ, ਜਿਵੇਂ ਕਈ ਨਾ ਸੰਤਾਂ ਦੇ ਮੂੰਹੋਂ ਕੋਈ ਬਚਨ ਕਈ ਵਾਰੀ ਨਿਕਲੇ ਹੁੰਦੇ ਆ ਵੀ 20 ਸਾਲਾਂ ਨੂੰ, 30 ਸਾਲਾਂ ਨੂੰ ਇਹ ਚੀਜ਼ਾਂ ਹੋਣਗੀਆਂ ਜਾਂ ਹੋ ਸਕਦੀਆਂ ਨੇ। ਇਸ ਸਮੇਂ ਦੇ ਹਾਲਾਤਾਂ ਨੂੰ ਦੇਖ ਕੇ ਤੁਹਾਨੂੰ ਉਸ ਸਮੇਂ ਕੋਈ ਸੰਤਾਂ ਦੀ ਗੱਲ ਯਾਦ ਆਉਂਦੀ ਹੈ ਜਿਹੜੀ ਤੁਹਾਡੇ ਨਾਲ ਕੀਤੀ ਹੋਵੇ ਸਾਂਝੀ ਜਾਂ ਉਹਨਾਂ ਨੇ ਓਵਰਆਲ ਕੀਤੀ ਹੋਵੇ?
ਦੇਖੋ, ਗੱਲਾਂ ਤੇ ਬਹੁਤ ਨੇ।
ਹੂੰ।
ਗੱਲਾਂ ਤੇ ਦੇਖੋ, ਜਿੱਥੇ ਉਹ ਉਸ ਸੰਘਰਸ਼ ਨੂੰ ਲੈ ਕੇ ਆਪਦੀ ਕਮਿਟਮੈਂਟ ਜਾਂ ਆਪਦੀ ਰਣਨੀਤੀ ਦੀ ਗੱਲ ਕਰਦੇ ਸੀ, ਸਾਡੇ ਨਾਲ ਤੇ ਉਹ ਜਿਸ ਤਰ੍ਹਾਂ ਵੱਡੇ ਬੱਚਿਆਂ ਨਾਲ ਗੱਲਾਂ ਕਰਦੇ ਨੇ, ਉਹੋ ਜਿਹੀਆਂ ਕਰਦੇ ਰਹੇ ਨੇ, ਹਾਸੇ-ਠੱਠੇ ਵਾਲੀਆਂ ਕਰਦੇ ਰਹੇ ਨੇ।
ਹੂੰ।
ਪਰ ਸਭ ਤੋਂ ਵੱਡੀ ਗੱਲ ਹੈ ਕਿ ਜਿਹੜੀ ਸੰਤਾਂ ਦੇ ਵਿੱਚ ਮਤਲਬ ਬੜਾ ਦੁਨੀਆ ਨਾਲ ਵਾਹ ਪਿਆ ਆ, ਬੜੀਆਂ ਧਾਰਮਿਕ ਸ਼ਖਸੀਅਤਾਂ ਨਾਲ ਵੀ ਪਿਆ ਆ, ਬੜੇ ਰਾਜਨੀਤਿਕ ਆਗੂਆਂ ਨਾਲ ਵੀ ਵਾਹ ਪਿਆ ਆ, ਪਰ ਇੱਕ ਜਿਸ ਮਨੁੱਖ 'ਚੋਂ ਧਰਮ ਝਲਕਦਾ ਹੀ ਨਹੀਂ ਸੀ, ਛਲਕਦਾ ਸੀਗਾ,
ਹੂੰ। ਹੂੰ।
ਤੇ ਜਿਸ ਮਨੁੱਖ 'ਚ ਕੇਵਲ ਰਾਜਨੀਤੀ ਨਹੀਂ ਕਿ ਉਹ ਰਾਜਨੀਤੀ ਨੂੰ ਸਮਝਦਾ ਸੀ, ਭਾਵੇਂ ਕਿ ਅਜੇ ਉਹ ਪੰਜ ਕਲਾਸਾਂ ਵੀ ਪੂਰੀਆਂ ਨਹੀਂ ਸੀ ਪੜ੍ਹੇ,
ਹੂੰ। ਹੂੰ।
ਔਰ ਇੰਨੇ ਸੁਚੇਤ ਰਾਜਨੀਤੀ ਬਾਰੇ, ਹਾਂਜੀ, ਤੇ ਵਿਰੋਧੀ ਦੀ ਮਨਸ਼ਾ ਨੂੰ ਸਮਝ ਕੇ ਆਪਦੀ ਪ੍ਰਤੀਕਿਰਿਆ ਦੇਣ ਵਾਲੇ, ਤੇ ਪ੍ਰਤੀਕਿਰਿਆ ਅਜਿਹੀ ਹੁੰਦੀ ਸੀ ਕਿ ਜਿਹੜੀ ਵਾਕਿਆ ਹੀ ਵੀ
ਹੂੰ। ਹੂੰ। ਹੂੰ।
ਜਿਹਦੇ ਚੋਂ ਇਹ ਸਪਸ਼ਟ ਹੁੰਦਾ ਸੀਗਾ ਕਿ ਵਾਕਿਆ ਯਾਰ ਇਹ ਗੱਲ ਜਿਹੜੀ ਹੈ ਸਹੀ ਹੈ, ਕਦੀ ਸੋਚ ਨਹੀਂ ਸਕਦਾ ਕੋਈ। ਹੁਣ ਸੰਤਾਂ ਦੀ ਇਹ ਹੁੰਦੀ ਸੀਗੀ ਕਿ ਕਿਉਂਕਿ ਉਹ ਅੰਗਰੇਜ਼ੀ ਨਹੀਂ ਸੀ ਜਾਣਦੇ
ਹੂੰ। ਅੱਛਾ ਜੀ।
ਤੇ ਉਹਨਾਂ ਦਾ ਮੀਡੀਆ,
ਆਪਾਂ ਇੱਕ ਇੰਟਰਵਿਊ ਵੀ ਦੇਖੀ ਵੀ ਉਹ ਇੰਗਲਿਸ਼ 'ਚ ਇੱਕ ਇੰਟਰਵਿਊ ਲੈਣ ਲਈ ਕੋਈ ਆਉਂਦਾ ਤੇ ਉਹ ਟਰਾਂਸਲੇਟ ਪੰਜਾਬੀ 'ਚ ਉਹਨਾਂ ਨੂੰ ਕਰ।
ਹਾਂ, ਟਰਾਂਸਲੇਟ ਕਰਦੇ ਆ।
ਹਾਂ।
ਹਰਮਿੰਦਰ ਸਿੰਘ ਸੰਧੂ ਸੀਗੇ, ਸਾਡੇ ਵੱਡੇ ਭਾਈ ਸੀਗੇ, ਬਹੁਤ ਇੰਟੈਲੀਜੈਂਟ ਸੀਗੇ, ਗੋਲਡ ਮੈਡਲ ਸੀਗੇ ਹਿੰਦੀ ਅੰਗਰੇਜ਼ੀ ਦੇ ਵਿੱਚ, ਉਹ ਟਰਾਂਸਲੇਟ ਕਰਦੇ ਸੀਗੇ।
ਹਾਂਜੀ। ਅੱਛਾ ਜੀ। ਹੂੰ।
ਔਰ ਸੰਤਾਂ ਨੂੰ ਵੀ ਉਹਨਾਂ ਤੇ ਵਿਸ਼ਵਾਸ ਸੀਗਾ ਕਿ ਜੋ ਮੈਂ ਕਹੂੰਗਾ ਉਹ ਸੇਮ ਕਹੂਗਾ, ਉਹਨੂੰ ਹੋਰ ਭਾਵੇਂ ਸੁਧਰੇ ਲਫ਼ਜ਼ਾਂ 'ਚ ਕਹਿ ਦੇਵੇ, ਕੋਈ ਘਾਟ ਵਾਧ ਨਹੀਂ ਕਰੂਗਾ।
ਹਾਂ, ਉਹ ਸੇਮ। ਹੂੰ। ਹੂੰ।
ਤੇ ਤੁਸੀਂ ਦੇਖੋ ਕਿ ਸੰਤ ਜਿਹੜੇ ਆ, ਉਹ ਇੱਕ ਸਵਾਮੀ ਸੀ ਜਿਹੜਾ ਇੰਗਲਿਸ਼ 'ਚ ਕਰ ਰਿਹਾ ਸੀ, ਦੇਖਿਆ ਹੋਣਾ, ਉਹਦੇ ਲਿਪਸ ਤੋਂ ਹੀ, ਉਹਦੇ ਲਿਪਸ ਤੋਂ ਜੋ ਬੋਲ ਰਿਹਾ ਜਾਂ ਉਹਦੀਆਂ ਅੱਖਾਂ ਤੋਂ ਜਾਂ ਉਹਦੇ ਚਿਹਰੇ ਤੋਂ ਹੀ ਪੜ੍ਹ ਕੇ,
ਹਾਂਜੀ ਹਾਂਜੀ ਹਾਂਜੀ। ਹਾਂ।
ਅਜੇ ਟਰਾਂਸਲੇਸ਼ਨ ਹੁੰਦੀ ਨਹੀਂ ਸੀ ਤੇ ਪਹਿਲੋਂ ਸੰਤਾਂ ਨੇ ਕਹਿਤਾ ਸੀਗਾ ਕਿ ਤੂੰ ਗਲਤ ਕਰ ਰਿਹਾ, ਇਹ ਗੱਲ ਨਹੀਂ ਗੀ।
ਹੂੰ।
ਮਤਲਬ ਸੰਤ ਜਿਹੜੇ ਆ ਬੰਦੇ ਦਾ ਚਿਹਰਾ ਪੜ੍ਹ ਕੇ ਉਹਦੀ।
ਉਹ ਵਾਰਤਾਲਾਪ 'ਚ ਤੁਸੀਂ ਸੀਗੇ ਉਦੋਂ?
ਹਾਂ, ਮੈਂ ਉੱਥੇ ਸੀਗਾ, ਉੱਥੇ ਸੀਗੇ ਮਹਿਤਾ ਸਾਹਿਬ, ਸਾਡੇ ਰਜਿੰਦਰ ਸਿੰਘ ਮਹਿਤਾ ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਨਰਲ ਸੈਕਟਰੀ ਹੈ।
ਉੱਥੇ ਬੈਠੇ ਹੋ ਵੀਡੀਓ 'ਚ? ਹੂੰ।
ਅਸਲ 'ਚ ਜਿਨ੍ਹਾਂ ਦੇ ਉੱਤੇ ਸਭ ਤੋਂ ਪਹਿਲਾਂ ਆਪਾਂ ਕਹਿ ਦਈਏ ਕਿ ਇਹਨਾਂ ਦੇ ਸਿਰ ਦਾ ਮੁੱਲ ਰੱਖਿਆ ਸੀ
ਹੂੰ।
ਸਰਕਾਰ ਨੇ 25,000 ਰੁਪਇਆ ਉਸ ਜ਼ਮਾਨੇ 'ਚ, ਵੀ ਜਿਹੜਾ ਰਜਿੰਦਰ ਸਿੰਘ ਮਹਿਤਾ ਨੂੰ ਜਾਂ ਕੁਛ ਹੋਰ ਸੱਜਣ ਸੀਗੇ ਵੀ ਜਿਨ੍ਹਾਂ ਨੂੰ ਜਿਉਂਦਿਆਂ ਜਾਂ ਮੁਰਦਾ ਪੇਸ਼ ਕਰਦੇ ਆ ਤੇ 25,000 ਰੁਪਏ ਦਾ ਇਨਾਮ ਦੇਵਾਂਗੇ।
ਹੂੰ। ਹੂੰ।
ਮਤਲਬ ਬਹੁਤ ਕੁਛ ਹੈ ਅਜਿਹਾ।
ਹੂੰ।
ਹੁਣ ਦੂਸਰੀ ਗੱਲ ਜਿਹੜੀ ਆ, ਇੱਕ ਗੱਲ ਉਹ ਕਰਦੇ ਹੁੰਦੇ ਸੀਗੇ ਕਿ ਕੌਮ ਤਦ ਹੀ ਪ੍ਰਾਪਤੀ ਕਰ ਸਕਦੀ ਹੈ ਜੇ ਕੌਮ ਇਕੱਠੀ ਹੋ, ਕੌਮ ਦੇ ਵਿੱਚ ਏਕਾ ਹੋ।
ਹੂੰ। ਹੂੰ।
ਤੇ ਔਰ ਇੱਥੋਂ ਤੱਕ ਕਿ ਤੁਸੀਂ ਉਹਨਾਂ ਦੀਆਂ ਕਈ ਵੀਡੀਓ ਸੁਣੋਗੇ ਜਿਹਦੇ ਵਿੱਚ ਉਹ ਕਹਿੰਦੇ ਆ ਕਿ ਧਰਮ ਯੁੱਧ ਮੋਰਚੇ 'ਚ ਸਮੁੱਚਾ ਪੰਥ ਇਕੱਠਾ ਹੋ ਗਿਆ। ਉਹ 'ਚ ਨਿਹੰਗ ਸਿੰਘ ਜਥੇਬੰਦੀਆਂ, ਟਕਸਾਲਾਂ, ਧਾਰਮਿਕ ਜਥੇਬੰਦੀਆਂ, ਧਾਰਮਿਕ ਡੇਰੇ, ਸੰਪਰਦਾਵਾਂ ਔਰ ਜਿਹੜੇ ਪੰਥ ਨੇ, ਉਦਾਸੀਨ ਪੰਥ, ਨਿਰਮਲਾ ਪੰਥ, ਉਹ ਸਾਰੇ ਹੀ ਉਹਦੇ 'ਚ ਸ਼ਾਮਲ ਹੋਏ ਸੀ।
ਹੂੰ। ਹੂੰ।
ਉਹਦੇ ਪਿੱਛੇ ਖਾਸੀਅਤ ਸੀ ਕਿ ਉਹਦੇ 'ਚ ਅਗਵਾਈ ਜਿਹੜੀ ਆ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਕਰ ਰਹੇ ਸੀ।